ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਬੇਅੰਤ ਮਾਨ ਆਪਣੇ ਫੇਸਬੁੱਕ ਪੇਜ ਤੇ YouTube channel Pendu Zimidar ਤੇ ਅੱਜ ਇੱਕ ਵੱਖਰਾ ਤੇ ਨਵਾਂ ਕਨਸੈਪਟ ਲੈ ਕੇ ਆਇਆ। ਵੈਸੇ ਤਾਂ ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਆ, ਅੱਗੇ ਤੁਸੀਂ ਲਗਾਤਾਰ ਲੜੀਵਾਰ ਆਪਣੇ ਕਾਫੀ ਸਟੱਡ ਫਾਰਮਾਂ ਦੀਆਂ, ਪੰਜਾਬ ਦੇ ਨਾਮੀ ਸਟੱਡ ਫਾਰਮਾਂ ਦੀਆਂ ਵੀਡੀਓਜ਼ ਦੇਖਦੇ ਰਹਿੰਦੇ ਹੋ। ਤੇ ਅੱਜ ਦੀ ਜਿਹੜੀ ਗੱਲਬਾਤ ਕਰਨੀ ਆ, ਆਪਣੇ ਨਾਲ ਵੱਡੇ ਬਾਈ ਗੁਰਵੀਰ ਜੀ ਬੈਠੇ ਆ ਇੱਧਰਲੇ ਪਾਸੇ। ਤੇ ਇੱਕ ਤਾਂ ਤੁਹਾਨੂੰ ਆਪਾਂ ਅੱਜ wolfdog ਬਰੀਡ ਦਾ ਕੁੱਤਾ ਦਿਖਾਉਣਾਗਾ, ਜਿਹੜਾ ਬਾਈ ਵਰਗਿਆਂ ਨੇ ਬਾਹਰੋਂ ਇੰਪੋਰਟ ਕਰਾਇਆ ਤੇ ਬਰੀਡਿੰਗ ਦੇ ਉੱਤੇ ਇੱਕ ਵੱਖਰਾ ਕਨਸੈਪਟ ਲੈ ਕੇ ਬਾਈ ਵਰਗੇ ਤੁਰੇ ਆ। ਤੇ ਬਾਕੀ ਇਹਨਾਂ ਦੇ ਤੁਹਾਨੂੰ ਆਪਾਂ ਮਾਰਵਾੜੀ ਜਾਨਵਰ ਵੀ ਦਿਖਾਉਣੇ ਆ, ਉਹਦੇ ਵਿੱਚ ਵੀ ਬਾਈ ਵਰਗਿਆਂ ਨੇ ਇੱਕ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਆ। ਵੈਸੇ ਤਾਂ ਬਾਈ ਵਰਗਿਆਂ ਨੂੰ ਪੁਰਾਣਾ ਸ਼ੌਂਕ ਆ ਘੋੜੇ ਘੋੜੀਆਂ ਦਾ, ਕਾਫੀ ਲੰਮੇ ਅਰਸੇ ਤੋਂ ਇਹ ਚੰਗਾ ਬਰੀਡਿੰਗ ਦੇ ਉੱਤੇ ਕੰਮ ਕਰ ਰਹੇ ਆ ਤੇ ਇੱਕ ਵੱਖਰਾ ਕਨਸੈਪਟ ਕੀ ਆ, ਉਹ ਵੀ ਤੁਹਾਨੂੰ ਗੱਲਬਾਤ ਦੱਸਾਂਗੇ। ਜਿਵੇਂ ਆਪਣੇ ਜ਼ਿਆਦਾਤਰ ਆਪਾਂ ਦੇਖਦੇ ਆਂ ਵੀ ਪੰਜਾਬ ਤੇ ਰਾਜਸਥਾਨ ਦੇ ਵਿੱਚ ਆਪਾਂ ਮਾਰਵਾੜੀ ਤੇ ਨੁਕਰਾ ਬਰੀਡ ਦੇ ਉੱਤੇ ਕੰਮ ਕਰਦੇ ਆਂ, ਪਰ ਚੰਬੀ ਜਿਹੜੀ ਬਰੀਡ ਆਪਣੀ ਪੁਰਾਣੀ ਪੰਜਾਬ ਦੀ ਨਸਲ ਆ, ਉਹਦੇ ਬਾਰੇ ਕਿਸੇ ਦਾ ਕੋਈ ਬਹੁਤਾ ਧਿਆਨ ਨਹੀਂ, ਜਿਹੜੀਆਂ ਉਹਦੇ 'ਚ ਚੀਜ਼ਾਂ ਦੇਖਣ ਨੂੰ ਨੇ। ਤੇ ਜਿਵੇਂ ਬਾਈ ਗੁਰਵੀਰ ਜੀ ਨਾਲ ਆਪਾਂ ਡਿਸਕਸ ਕੀਤਾ, ਚੰਬੇ ਦੇ ਮੰਨ ਲਾ ਬਰੀਡ ਨੂੰ ਲੈ ਕੇ ਬਾਈ ਵਰਗਿਆਂ ਨੇ ਜਿਹੜਾ ਇੱਕ ਵੱਖਰਾ ਕਨਸੈਪਟ ਲੈ ਕੇ ਚੰਗੇ ਚੱਲੇ ਹੋਏ ਆ ਫਾਰਮ ਦੇ ਉੱਤੇ, ਚੰਬੀ ਬਰੀਡ ਤੋਂ ਚੰਗੇ ਇਹਨਾਂ ਨੇ ਵਛੇਰੇ ਵਛੇਰੀਆਂ ਤਿਆਰ ਕਰਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਗੱਲਬਾਤ ਇਸ ਵੀਡੀਓ ਦੇ ਆਪਾਂ ਦੋ ਪਾਰਟ ਬਣਾਵਾਂਗੇ। ਪਹਿਲਾਂ ਤਾਂ ਪਹਿਲੇ ਪਾਰਟ ਦੇ ਵਿੱਚ ਜਿਹੜੀ ਗੱਲਬਾਤ ਆਪਾਂ wolfdog ਬਾਰੇ ਕਰਾਂਗੇ, ਜਿਹੜਾ ਬਾਈ ਵਰਗਿਆਂ ਨੇ ਬਾਹਰੋਂ ਇੰਪੋਰਟ ਕਰਾਇਆ। ਫਿਰ ਦੂਜਾ ਪਾਰਟ ਜਿਹੜਾ ਇੱਕ ਆਪਾਂ ਦਿਖਾਵਾਂਗੇ, ਉਹਦੇ ਵਿੱਚ ਬਾਈ ਵਰਗਿਆਂ ਦੇ ਘੋੜਿਆਂ ਦੀ ਗੱਲਬਾਤ ਕਰਾਂਗੇ। ਸੋ ਪਹਿਲਾਂ ਬਾਈ ਵਰਗਿਆਂ ਦਾ ਆਪਾਂ ਕਰਦੇ ਹਾਂ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਜੀ ਗੁਰਵੀਰ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬਾਈ।
ਤੇ ਹੋਰ ਬਾਈ ਗੁਰਵੀਰ ਜੀ ਠੀਕ ਠਾਕ ਜੀ? ਬਹੁਤ ਕੰਮ ਧੰਦਾ ਸੈੱਟ ਆ ਜੀ?
ਹਾਂਜੀ, ਠੀਕ ਠਾਕ ਜੀ, ਸਭ ਸਭ ਵਧੀਆ ਜੀ, ਐਨ ਪਰਮਾਤਮਾ ਦੀ ਮਿਹਰ।
ਤੇ ਗੁਰਵੀਰ ਬਾਈ ਆਪਣੇ ਜਿਹੜੇ ਨਾਲ ਭਰਾ ਬੈਠੇ, ਜਿਵੇਂ ਇੱਧਰ ਤਾਂ ਬਾਈ ਸੋਨੀ ਬੈਠਾ ਤੇ ਹਾਂਜੀ, ਘੋੜਿਆਂ ਵਾਲੇ ਭਰਾ ਤਕਰੀਬਨ ਬਾਈ ਨੂੰ ਜਾਣਦੇ ਆ।
ਸੋਨੀ, ਹਾਂਜੀ, ਸਭ ਜਾਣ, ਸਾਰੇ ਭਰਾ ਜਾਣਦੇ ਆ ਜੀ ਬਾਈ ਸੋਨੀ।
ਬਾਈ ਸਵਾਰ ਵੀ ਇੱਕ ਚੰਗਾ
ਹਾਂਜੀ ਹਾਂ, ਸਵਾਰ, ਹਾਂਜੀ, ਬਾ- ਬਾਈ ਨਾਮੀ ਸਵਾਰ ਆ ਜੀ ਇਸ ਵਕਤ, ਬਾਦਸ਼ਾਹ ਘੋੜੇ ਦੇ ਇਸ ਵਕਤ ਕਹਿ ਲਾ ਵੀ ਸਾਰੇ ਇਹੀ ਕੇਅਰ ਟੇਕਰ ਵੀ ਆ, ਸਾਰਾ ਕੁਝ ਆ।
ਨਾਮੀ ਸਵਾਰ ਆ। ਹਾਂਜੀ ਬਾਈ, ਬਿਲਕੁਲ ਜੀ।
ਇਹਨਾਂ ਦੀ ਰੇਖ ਦੇਖ ਰੇਖ ਹੇਠ ਹੀ ਚੱਲ ਰਿਹਾ ਉਹ ਬਾਈ ਜਗ
ਹਾਂਜੀ, ਤੇ ਬਾਕੀ ਫੈਰੀਅਰ ਦੀ ਵੀ ਜੌਬ ਕਰਦੇ ਆ ਬਾਈ।
ਫੈਰੀਅਰ ਦੀ ਜੋਬ ਸਭ ਭਰਾਵਾਂ ਵਾਂਗੂ ਅਸੀਂ ਵਰਤਦੇ ਆ ਜੀ ਗੱਲ ਬਹੁਤ ਟਾਈਮ ਤੋਂ।
ਠੀਕ ਹੈ ਜੀ,
ਹਾਂਜੀ, ਤੇ ਇਹ ਮੇਰੇ ਭਰਾ ਜੀ ਕਲਾ ਕਰਮਜੀਤ ਸਿੰਘ।
ਠੀਕ ਹੈ ਜੀ ਬਾਈ। ਤੇ ਇੱਧਰ ਬਾਈ ਆਪਣੇ ਭਰਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਗੁਰਵੀਰ ਵੀਰੇ, ਇੱਕ ਜਿਵੇਂ ਮੈਂ ਭਰਾਵਾਂ ਨੂੰ ਪਹਿਲਾਂ ਦੱਸ ਕੇ ਹਟਿਆ ਵੀ ਤੁਸੀਂ ਆਪਾਂ ਜਿਵੇਂ ਆਫ ਕੈਮਰਾ ਗੱਲਾਂ ਬਾਤਾਂ ਕੀਤੀਆਂ, ਤੁਹਾਡੇ ਨਾਲ ਆਪਾਂ ਮਿਲੇ, ਜਿੰਨਾ ਕਿ ਮੈਂ ਤੁਹਾਡੇ ਫਾਰਮ ਤੇ ਉੱਤੇ ਆ ਕੇ ਦੇਖਿਆ ਕਰਿਆ, ਸਰਚ ਕੀਤਾ ਮੈਂ, ਤੇ ਤੁਸੀਂ ਇੱਕ ਨਾ ਦੂਜਿਆਂ ਨਾਲੋਂ ਹਟ ਕੇ ਲਹਿਦਾ ਜਿਹਾ ਕਨਸੈਪਟ ਲੈ ਕੇ ਤੁਰੇ ਵੇ ਹੋ, ਜਿਹੜੀ ਆਮ ਮੈਂ ਚੀਜ਼ ਹੁਣ ਤੱਕ ਜਿੰਨਾ ਵੀ ਮੇਰਾ ਐਕਸਪੀਰੀਅੰਸ ਆ, ਮੈਂ ਹਾਲੇ ਤੱਕ ਇਹ ਤੋਂ ਪਹਿਲਾਂ ਕਦੇ ਨਹੀਂ ਦੇਖੀ।
ਹਾਂਜੀ। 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 ਹਾਂਜੀ।
ਤੇ ਉਹ ਵੀ ਗੱਲਬਾਤ ਘੋੜਿਆਂ ਬਾਰੇ ਆਪਾਂ ਪਹਿਲਾਂ ਕਰਾਂਗੇ। ਪਹਿਲਾਂ ਆਪਾਂ ਕਨਸੈਪਟ ਜਿਹੜਾ wolfdog ਤੁਸੀਂ ਲੈ ਕੇ ਆਂਦਾ, ਇਸ ਬਰੀਡ ਦੇ ਵੱਲ ਤੁਹਾਡਾ ਰੁਝਾਨ ਕਿਵੇਂ ਹੋਇਆ, ਜਾਂ ਪਹਿਲਾਂ ਕਿੰਨੇ ਕੁ ਟਾਈਮ ਤੋਂ ਤੁਸੀਂ ਇਹ ਡੌਗਸ ਰੱਖਦੇ ਰਹੇ ਹੋ ਜੀ?
ਹਾਂਜੀ। ਮੈਂ ਵੀਰ ਜੀ ਕੁਝ ਕੁ ਗੱਲਾਂ ਚਲੋ ਤੁਹਾਡੇ ਸਰੋਤਿਆਂ ਨਾਲ ਕਰਨੀਆਂ ਚਾਹੁੰਦਾ।
ਹਾਂਜੀ
ਇੱਕ ਵਰਡ ਆਪਣੇ ਹਰ ਕਿਸੇ ਫਾਰਮ ਦੇ ਉੱਤੇ ਸੁਣਨ ਨੂੰ ਮਿਲਦਾ, ਪਿਓਰ ਮਾਰਵਾੜੀ, ਪਿਓਰ ਜਰਮਨ ਸ਼ੈਪਰਡ।
ਹਾਂਜੀ, ਹਾਂਜੀ,
ਕਿਸੇ ਵੀ ਚੀਜ਼ ਦੇ ਵਿੱਚ, ਕਿਸੇ ਵੀ ਨਸਲ ਦੇ ਵਿੱਚ ਆਪਾਂ ਦੇਖੀਏ, ਹਰ ਜਗ੍ਹਾ ਪਿਓਰਿਟੀ ਪਾਈ ਜਾਂਦੀ ਹੈ।
ਪਿਓਰਿਟੀ ਪਾਈ ਜਾਂਦੀ।
ਪਿਓਰਿਟੀ ਸ਼ਬਦ ਮੇਰੇ ਹਿਸਾਬ ਨਾਲ ਇੱਕ ਈਵਲ ਕਹਿ ਦਿੰਦੇ ਆ ਵੀ ਮਾ- ਮੇਰੀ ਨਿਗਾਹ ਦੇ ਵਿੱਚ ਬਹੁਤਾ ਕੋਈ ਚੰਗਾ ਸ਼ਬਦ ਨਹੀਂ ਹੈਗਾ।
ਠੀਕ ਹੈ ਜੀ।
ਹਰ ਇੱਕ ਦੀ ਆਪਣੀ ਵਿਚਾਰ ਆ ਤੇ ਬਹੁਤੇ ਤੁਹਾਡੇ ਸਰੋਤੇ ਸ਼ਾਇਦ ਮੇਰੇ ਨਾਲ ਨਾ ਸਹਿਮਤ ਹੋਣ।
ਹਾਂਜੀ ਹਾਂਜੀ
ਪਿਓਰਿਟੀ ਸੋਨੇ ਦੇ ਵਿੱਚ ਵੀ ਆਪਾਂ ਨੂੰ ਖੋਟ ਮਿਲਾਉਣੀ ਪੈਂਦੀ ਆ ਪਹਿਨਣ ਦੇ ਲਈ, ਖਰਾ ਸੋਨਾ ਨਹੀਂ ਆਪਾਂ ਪਹਿਨ ਸਕਦੇ।
ਹਾਂਜੀ, ਠੀਕ ਹੈ ਜੀ, ਬਿਲਕੁਲ ਜੀ।
ਤੇ ਇਸੇ ਤਰ੍ਹਾਂ ਹੀ ਜਿਹੜੀਆਂ ਨਸਲਾਂ ਬਣੀਆਂ ਆ ਘੋੜਿਆਂ ਦੇ ਵਿੱਚ, ਕਬੂਤਰਾਂ ਦੇ ਵਿੱਚ, ਕੁੱਤਿਆਂ ਦੇ ਵਿੱਚ,
ਹਾਂਜੀ
ਤਾਂ ਉਹ ਸਾਰੀਆਂ ਦਾ ਜੇ ਪਿਛੋਕੜ ਆਪਾਂ ਦੇਖਿਆ ਜਾਵੇ ਨਾ, ਤਾਂ ਉਹ ਕਿਤੋਂ ਨਾ ਕਿਤੋਂ ਜਾ ਕੇ ਉਹਨਾਂ ਦਾ ਡੀਐਨਏ ਸਟਰਕਚਰ ਇੱਕ ਬਣ ਜਾਂਦਾ ਆ।
ਬਿਲਕੁਲ ਜੀ।
ਕੁੱਤਾ ਜਿਹੜਾ ਨਿਕਲਿਆ ਆ, ਉਹ ਬਘਿਆੜ ਦੇ ਵਿੱਚੋਂ ਹੀ ਨਿਕਲਿਆ ਗਿਆ ਤੇ ਉਹਨੂੰ ਬਿਮਾਰੀਆਂ ਦੇ ਕੇ ਉਹਦੇ ਚੋਂ ਅਲੱਗੋ ਅਲੱਗ ਬਰੀਡਾਂ ਤਿਆਰ ਕੀਤੀਆਂ ਗਈਆਂ।
ਹਾਂਜੀ। ਅੱਛਾ ਜੀ।
ਉਹਨਾਂ ਬਰੀਡਾਂ ਦੇ ਵਿੱਚੋਂ ਵੱਖਰੀਆਂ ਬਰੀਡਾਂ ਫਿਰ ਇਕੱਠੀਆਂ ਕਰਕੇ ਇੱਕ ਨਵੀਂ ਬਰੀਡ ਤਿਆਰ ਕੀਤੀ ਗਈ।
ਠੀਕ ਹੈ ਜੀ।
ਤੇ ਜਦੋਂ ਪਹਿਲਿਆਂ ਬਜ਼ੁਰਗਾਂ ਨੇ ਜਾਂ ਪਹਿਲੇ ਜਿਹੜੇ ਸਿਆਣੇ ਸੀਗੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਉਹਨਾਂ ਨੇ ਜਿਹੜੇ ਇੱਕ ਕੀਨ ਆਈ ਰੱਖਦੇ ਸੀਗੇ ਉਸ ਚੀਜ਼ ਨੂੰ ਪੈਦਾ ਕਰਨ ਦੇ ਲਈ, ਉਹਨਾਂ ਨੇ ਇਹ ਸਭ ਕੁਝ ਕੀਤਾ।
ਹਾਂਜੀ।
ਬਰੀਡਰ ਬੰਦੇ ਦੇ ਪਹਿਲਾਂ ਦਿਮਾਗ ਦੇ ਵਿੱਚ ਚੀਜ਼ ਪੈਦਾ ਕਰਨੀ ਪੈਂਦੀ ਆ, ਫਿਰ ਜਾ ਕੇ ਉਹਨੂੰ ਰਿਜ਼ਲਟ ਮਿਲਦੇ ਆ। ਜੇਕਰ ਬਰੀਡਰ ਬੰਦਾ ਪਹਿਲਾਂ ਦਿਮਾਗ ਦੇ ਵਿੱਚ ਨਹੀਂ ਨਾ ਕਿਸੇ ਚੀਜ਼ ਨੂੰ ਸਵਾ ਸਕਦਾ, ਤਾਂ ਉਹਨੂੰ ਬਰੀਡਿੰਗ ਨਹੀਂ ਕਰਨੀ ਚਾਹੀਦੀ ਵੀ ਬੱਚਾ ਕਿਹੋ ਜਿਹਾ ਆਏਗਾ।
ਹਾਂਜੀ। ਠੀਕ ਠੀਕ ਹੈ ਜੀ।
ਇਹ ਬਹੁਤ ਜ਼ਰੂਰੀ ਆ।
ਹਾਂਜੀ।
ਤੇ ਉਸੇ ਤਹਿਤ ਹੀ ਉਸੇ ਚੀਜ਼ ਨੂੰ ਹੀ ਮੈਂ ਰੱਖ ਕੇ ਉਸੇ ਚੀਜ਼ ਤੋਂ ਹੀ ਪ੍ਰਭਾਵਿਤ ਜਾਂ ਲਾ ਲਓ ਵੀ ਪੁਰਾਣੇ ਆ ਥੋੜ੍ਹੀ ਜਿਹੀ ਸੋਚ ਰੱਖਣ ਦਾ ਮੈਂ
ਹਾਂਜੀ।
ਹੈਗਾ ਆ ਵੀ ਮੈਂ ਪੁਰਾਣੀ ਸੋਚ ਰੱਖਦਾ, ਤੇ ਉਸੇ ਤਹਿਤ ਹੀ ਮੈਂ ਇਹ wolfdog ਲੈ ਕੇ ਆਇਆ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਪੰਜਾਬ ਦੇ ਲੋਕ ਅਲਸੇਸ਼ਨ ਦੇ ਸ਼ੌਕੀਨ ਆ।
ਹਾਂਜੀ।
ਅਲਸੇਸ਼ਨ ਦੇ ਵਿੱਚ ਬਘਿਆੜ ਪਾਇਆ ਜਾਂਦਾ।
ਹਾਂਜੀ।
ਇਹ ਜਿਹੜਾ ਮੈਂ ਲੈ ਕੇ ਆਇਆ wolfdog, ਇਹ czechoslovakian ਆਈ ਹੈ, ਚੈੱਕ ਰਿਪਬਲਿਕ ਕਰਕੇ ਕੰਟਰੀ ਆ, ਤੇ ਉਹਨਾਂ ਦਾ ਇਹ ਜਰਮਨ ਸ਼ੈਪਰਡ ਤੇ ਬਘਿਆੜ ਦੇ ਵਿੱਚੋਂ ਦੁਬਾਰੇ ਕੱਢਿਆ ਗਿਆ ਨਸਲ ਆ ਇਹ। ਉਹਨਾਂ ਨੇ ਜਿੱਦਾਂ ਕਿਸੇ ਨੇ ਤਾਂ ਮਿਕਸ ਕੀਤਾ ਨਾ ਜੀ, ਆਪਾਂ ਉਸੇ ਗੱਲ ਤੇ ਗੱਲ ਕਰ ਰਹੇ ਹਾਂ ਵੀ ਜਦੋਂ ਆਪਾਂ ਮਿਕਸਿੰਗ ਕਰਦੇ ਹਾਂ ਤਾਂ ਉਹਦੇ ਚੋਂ ਇੱਕ ਵੱਖਰੀ ਚੀਜ਼ ਨਿਕਲ ਕੇ ਆਉਂਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਕਈ ਦਫਾ ਆਪਾਂ ਨੂੰ ਉਹ ਚੀਜ਼ ਸੌ ਪਰਸੈਂਟ ਨਹੀਂ ਮਿਲਦੀ, ਆਪਾਂ ਨੂੰ ਉਹਦੇ ਤੇ ਫਰਦਰ ਹੋਰ ਕੰਮ ਕਰਨਾ ਪੈਂਦਾ।
ਹਾਂਜੀ। ਬਿਲਕੁਲ ਜੀ।
ਦੋ ਪੀੜ੍ਹੀਆਂ, ਤਿੰਨ ਪੀੜ੍ਹੀਆਂ, ਜਨਰੇਸ਼ਨ ਚਾਰ ਪੀੜ੍ਹੀਆਂ ਤੱਕ ਵੀ ਜਾ ਸਕਦੇ ਹਾਂ ਆਪਾਂ।
ਹਾਂਜੀ।
ਤੇ ਆਪਾਂ ਨੂੰ ਕੀ ਚੀਜ਼ ਚਾਹੀਦੀ ਹੈ, ਉਹਦੇ ਤਹਿਤ ਹੀ ਆਪਾਂ ਨੂੰ ਰਿਜ਼ਲਟ ਫਿਰ ਮਿਲਦੇ ਆ।
ਹਾਂਜੀ।
ਕਿਸ ਮਕਸਦ ਨਾਲ ਆਪਾਂ ਕੁੱਤਾ ਰੱਖਣਾ, ਘੋੜਾ ਰੱਖਣਾ।
ਹਾਂਜੀ। ਹਾਂਜੀ।
ਘੋੜਾ ਤੁਸੀਂ ਦੌੜ ਲਈ ਰੱਖਣਾ, ਘੋੜਾ ਤੁਸੀਂ ਜੰਪਿੰਗ ਲਈ ਰੱਖਣਾ, ਘੋੜਾ ਤੁਸੀਂ ਜਨਰਲ ਰਾਈਡਿੰਗ ਲਈ ਰੱਖਣਾ, ਘੋੜਾ ਤੁਸੀਂ ਬਿਊਟੀ ਲਈ ਰੱਖਣਾ, ਤਾਂ ਤੁਹਾਨੂੰ ਉਹਦੇ ਉੱਤੇ ਦੋ ਤਿੰਨ ਪੀੜ੍ਹੀਆਂ ਤੁਹਾਨੂੰ ਉਹਦੇ ਉੱਤੇ ਕੰਮ ਕਰਨਾ ਪਏਗਾ, ਅੱਛੀ ਚੀਜ਼ ਜਿਹੋ ਜਿਹੀ ਤੁਸੀਂ ਚਾਹੁੰਦੇ ਹੋ।
ਹਾਂਜੀ। ਬਿਲਕੁਲ ਜੀ।
ਤੇ ਉਸੇ ਤਹਿਤ ਹੀ ਜਿੱਦਾਂ ਇਹ ਮੈਂ wolfdog ਲੈ ਕੇ ਆਇਆ ਸੀਗਾ, ਇਹਦੇ ਵਿੱਚ ਕੰਪੈਨੀਅਨਸ਼ਿਪ ਬਹੁਤ ਆ।
ਹਾਂਜੀ।
ਹੁਣ ਮੈਂ ਇਹ ਮੈਨੂੰ ਕਰਮਜੀਤ ਲੈ ਕੇ ਆਇਆ ਬਾਹਰੋਂ ਏਅਰਪੋਰਟ ਤੋਂ, ਇਹਨਾਂ ਨੂੰ ਤਾਂ ਪਤਾ, ਮੈਂ ਇਹਨੇ ਉੱਥੋਂ ਦੇਖ ਕੇ ਗੇਟ ਦੇ ਬਾਹਰ ਅੰਦਰ ਹੀ ਖੌਰੂ ਪੱਟਣ ਲੱਗ ਗਿਆ, ਇਹਨੂੰ ਪਤਾ ਲੱਗ ਗਿਆ ਵੀ ਮੈਂ ਪਹੁੰਚ ਚੁੱਕਿਆ।
ਹਾਂਜੀ। ਹਾਂਜੀ।
ਮੈਂ ਪੌਣੇ ਦੋ ਸਾਲ ਬਾਅਦ ਵਾਪਸ ਆਇਆ ਤੇ ਇਹਨੂੰ ਸਮੈਲ ਇੰਨੀ ਸੀਗੀ ਵੀ ਮੇਰਾ ਮਾਲਕ ਆ ਗਿਆ
ਅੱਛਾ ਜੀ। ਠੀਕ ਹੈ ਜੀ। ਮੰਨ ਲਓ ਪਹਿਲਾਂ ਜੇ ਤੁਹਾਡੀ ਗੱਲ ਵਿਚਾਲੇ, ਜਦੋਂ ਪਹਿਲਾਂ ਤੁਸੀਂ ਇਹਨੂੰ ਇੱਕ ਵਾਰ ਲੈ ਕੇ ਛੋਟੇ ਨੂੰ ਛੱਡ ਕੇ ਗਏ ਹੋ ਜੀ ਇੱਥੇ।
ਇੱਥੇ। ਹਾਂਜੀ, ਨਹੀਂ ਸਾਲ ਦਾ ਸੀਗਾ ਉਦੋਂ ਮਨੂ ਸ਼ਰਮਾ ਵੀਰ ਜੀ ਉਹਨਾਂ ਨੇ ਇੰਟਰਵਿਊ ਕੀਤੀ ਸੀਗੀ, ਉਹਨਾਂ ਨੇ ਇੰਟਰੋਡਿਊਸ ਕਰਾਇਆ ਸੀਗਾ ਕਿ ਆਪਣੇ ਕੋਲੇ ਇੰਡੀਆ ਦਾ ਇੱਕੋ ਇੱਕ ਹੀ ਆਪਣੀ ਬਰੀਡ ਦਾ ਇੱਕੋ ਇੱਕ ਕੁੱਤਾ ਆਪਣੇ ਕੋਲੇ, ਹੋਰ ਇਹਦੇ ਨਾਲ ਦਾ ਇੰਡੀਆ 'ਚ ਹੈ ਨਹੀਂਗਾ ਫਿਲਹਾਲ, ਮੇ ਵੀ ਸ਼ਾਇਦ ਹੋਵੇ ਪਰ ਮੇਰੀ ਨੌਲੇਜ 'ਚ ਨਹੀਂ ਹੈ।
ਸਾਲ ਦਾ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਅਦ ਦੇ ਵਿੱਚ ਤੁਸੀਂ ਜਦੋਂ ਇਹਨੂੰ ਛੱਡ ਕੇ ਇੱਥੇ ਘਰ ਇੰਡੀਆ ਛੱਡ ਕੇ ਵਾਪਸ ਚਲੇ ਗਏ ਹੋ, ਤਾਂ ਤੁਹਾਡੇ ਕਹਿਣ ਦਾ ਮਤਲਬ ਜਦੋਂ ਦੁਬਾਰੇ ਆਏ ਹੋ ਤੁਸੀਂ ਤਾਂ ਤੁਹਾਨੂੰ ਸਿਆਣ ਲਿਆ ਸੀ ਇਹਨੇ?
ਤੇ ਹਾਂਜੀ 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 ਨਹੀਂ, ਮੈਨੂੰ ਗੱਡੀ ਤੇ ਬਾਹਰ ਹੀ ਇਹਨੂੰ ਇੰਨੀ ਸੈਂਸ ਸੀਗੀ ਵੀ ਬੰਦਾ ਪਹੁੰਚ ਗਿਆ।
ਠੀਕ ਹੈ ਜੀ।
ਤੇ ਉੱਥੇ ਗੇਟ ਤੇ ਉਡੀਕ ਕਰ ਰਿਹਾ ਸੀ।
ਹਾਂਜੀ।
ਤੇ ਹੁਣ ਅੰਦਰ ਘਰ ਦੇ ਦੱਸਦੇ ਸੀ ਵੀ ਛਾਲਾਂ ਵੱਜਣੀਆਂ ਸ਼ੁਰੂ ਹੋ ਗਈਆਂ ਸੀ ਇਹਦੀਆਂ, ਵੀ ਬੰਦਾ ਪਹੁੰਚ ਗਿਆ।
ਠੀਕ ਹੈ ਜੀ। ਠੀਕ ਹੈ ਜੀ, ਵੀ ਜਿਹੜਾ ਮੰਨ ਕੇ ਇਹਦਾ ਮਾਈਂਡ ਸੈੱਟ ਵੀ ਆਪਾਂ ਕਹਿ ਸਕਦੇ ਹਾਂ ਹਨਾ ਵੀ ਕਿੰਨਾ ਸਟਰੋਂਗ ਆ, ਸੁੰਘਣ ਸ਼ਕਤੀ ਜਿੱਦਾਂ ਵੀ।
ਇਹ ਸੁੰਘਣ ਸ਼ਕਤੀ ਆ ਜਾਂ ਹਾਂਜੀ ਇੰਟੈਲੀਜੈਂਸ ਲੈਵਲ ਇਹਦਾ ਬਹੁਤ ਹਾਈ ਆ।
ਬਿਲਕੁਲ।
ਮੈਂ ਤੁਹਾਨੂੰ ਇਹਦੀਆਂ ਪ੍ਰਾਈਵੇਟ ਵੀਡੀਓ ਦਿਖਾ ਦਾਂਗਾ। ਆ ਜਿਹੜੇ ਗੇਟ ਨੇ, ਇਹ ਆਪਣੇ ਆਪ ਬੰਦੇ ਦੀ ਤਰ੍ਹਾਂ ਆਪਾਂ ਖੋਲਦੇ ਆ ਤਾਂ ਖੋਲ ਕੇ ਇਹ ਆਪਣੇ ਆਪ ਅੰਦਰ ਬਾਹਰ ਜਾਂਦਾ।
ਹਾਂਜੀ।
ਤੇ ਈਵਨ ਤੱਕ ਕਿ ਤੁਸੀਂ ਬਲੀਵ ਨਹੀਂ ਕਰਨਾ, ਜਿਹੜੀ ਕੁੰਡੀ ਲੱਗੀ ਆ ਉਹਨੂੰ ਵੀ ਜੰਪ ਕਰਕੇ ਮੂੰਹ ਨਾਲ ਖੋਲ ਲੈਂਦਾ ਹੈ।
ਹਾਂਜੀ। ਠੀਕ ਹੈ ਜੀ।
ਤੇ ਇਹਨੂੰ ਕੁਝ ਟ੍ਰੇਨਿੰਗ ਨਹੀਂ ਕੁਝ ਵੀ ਦਿੱਤੀ ਹੋਈ, ਇਹ ਆਟੋਮੈਟਿਕਲੀ ਸਾਰਾ ਕੁਝ ਦੇਖ ਕੇ ਹੀ ਸਿੱਖ ਜਾਂਦਾ ਹੈ।
ਕੁਦਰਤ ਵੱਲੋਂ ਹੋਈ। ਅੱਛਾ ਜੀ, ਕੈਚ ਬਹੁਤ ਕਰਦਾ ਜੀ।
ਕੈਚ ਸ਼ਕਤੀ ਇਹਦੀ, ਜਿੱਦਾਂ ਲਰਨਿੰਗ ਕੈਪੇਬਿਲਿਟੀ ਇਹਦੀ ਬਹੁਤ ਹਾਈ ਆ।
ਠੀਕ ਹੈ ਜੀ।
ਹਾਂਜੀ, ਅਡੈਪਟੇਸ਼ਨ ਬਹੁਤ ਹਾਈ ਆ ਉਸ ਚੀਜ਼ ਨੂੰ ਲੈ ਕੇ।
ਠੀਕ ਹੈ ਜੀ। ਤੇ ਬਾਈ ਗੁਰਵੀਰ ਜੀ, ਹੁਣ ਕਿੰਨੀ ਉਮਰ ਹੋ ਗਈ ਜੀ ਇਹਦੀ?
ਇਹ ਜੀ ਆਲਮੋਸਟ ਦੋ ਢਾਈ ਸਾਲ ਦੇ ਕਰੀਬ ਹੋ ਗਿਆ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆਪਾਂ ਇਹਦੀ ਇੱਥੇ stud service ਦੇ ਰਹੇ ਹਾਂ ਜੀ, ਬੱਚੇ ਵੀ ਆ ਗਏ ਹੋਣੇ ਆ ਹੁਣ ਤਾਂ ਇਹਦੇ।
stud service ਜੀ ਮੈਂ ਪਹਿਲਾਂ ਜਿੱਦਾਂ ਓਪਨ ਕੀਤੀ ਸੀਗੀ, ਪਰ ਉਸ ਤੋਂ ਬਾਅਦ ਫਿਰ ਮੈਂ ਮਨਾ ਕਰ ਦਿੱਤਾ ਸੀਗਾ, ਕਿਉਂਕਿ ਇੱਥੇ ਇੱਕ ਵੈਦਰ ਵਗੈਰਾ ਜ਼ਿਆਦਾ ਗਰਮ ਆ ਤੇ ਬਾਕੀ ਹਾਈਜੀਨ ਦਾ ਜਾਂ ਉਸ ਚੀਜ਼ ਨੂੰ ਲੈ ਕੇ ਵੀ ਕੁਛ ਇਹਨੂੰ ਦਿੱਕਤ ਨਾ ਆ ਜਾਵੇ, ਉਹਦੇ ਕਰਕੇ ਫਿਰ ਮੈਂ ਮਨਾ ਹੀ ਰੱਖੀ ਹੈ ਇਹਦੀ ਬਰੀਡਿੰਗ।
ਹਾਂਜੀ। ਠੀਕ ਹੈ ਜੀ।
ਤੇ ਉੱਦਾਂ ਮੈਂ ਬੱਚੇ ਇਹਦੇ ਜ਼ਰੂਰ ਸੇਲ ਕੀਤੇ ਆ ਆਪਣੀ ਕੁੱਤੀ ਨਾਲ ਰੱਖ ਕੇ ਨਾ, ਤੇ ਸਾਊਥ ਦੇ ਵਿੱਚ ਬੱਚੇ ਜ਼ਿਆਦਾ ਗਏ ਆ।
ਹਾਂਜੀ।
ਆਲਮੋਸਟ ਸਾਰੇ ਨੱਬੇ ਪਰਸੈਂਟ ਬੱਚੇ ਇਹਦੇ ਸਾਊਥ ਦੇ ਵਿੱਚ ਹੀ, ਤਾਮਿਲ, ਕੇਰਲਾ ਸਾਈਡ, ਆਪਣੇ ਹੈਦਰਾਬਾਦ, ਬੰਗਲੌਰ ਤੇ ਥੋੜ੍ਹੇ ਕੁਛ ਯੂਪੀ ਸਾਈਡ, ਕਾਨਪੁਰ, ਦੇਹਰਾਦੂਨ ਵੀ ਗਏ ਆ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਹਾਂਜੀ, ਇੱਦਾਂ ਬੱਚੇ ਬਾਹਰ ਜ਼ਿਆਦਾ, ਬਾਹਰ ਸਟੇਟਾਂ ਨੇ ਜ਼ਿਆਦਾ ਲਏ ਆ, ਪੰਜਾਬ ਦੇ ਵਿੱਚ ਘੱਟ ਬੱਚੇ ਗਏ ਆ ਇਹਦੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਇਹ ਕਨਸੈਪਟ ਨੂੰ ਲੈ ਕੇ ਜਿਹੜੇ ਨੂੰ ਤੁਸੀਂ ਇਹ ਤੁਰੇ ਹੋ ਬਾਈ ਗੁਰਵੀਰ ਜੀ, ਜਿਵੇਂ ਜ਼ਿਆਦਾਤਰ ਇਹਦਾ ਜਿਹੜਾ ਮੈਚ ਬੈਠਦਾ ਜਾਂ ਜਿਹੜਾ ਕੋਈ ਆਪਾਂ ਤਜਰਬਾ ਕਰਕੇ ਦੇਖ ਸਕਦੇ ਹਾਂ ਅੱਗੇ ਬਰੀਡ ਨੂੰ ਇੱਕ ਅੱਗੇ ਤੋਰਨ ਵਾਸਤੇ ਜੀ, ਤਾਂ ਇਹਨੂੰ ਆਪਣਾ ਅਲੀਸ਼ੇਸ਼ਨ ਬਰੀਡ ਦੇ ਉੱਤੇ ਦਾ ਨਾਲ।
ਹਾਂਜੀ। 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 ਅਲੀਸ਼ੇਸ਼ਨ ਬਹੁਤ ਚੰਗਾ ਜੀ। ਅਲੀਸ਼ੇਸ਼ਨ ਦਾ ਅਲੀਸ਼ੇਸ਼ਨ ਦੇ ਵਿੱਚ ਇੱਕ ਆਪਣੀ ਕਹ ਲਓ ਵੀ ਮਿਲੀਟੈਂਸੀ ਦੇ ਲਈ ਬਰੀਡ ਕੀਤਾ ਗਿਆ ਸੀ ਇਹ ਪਹਿਲਾਂ ਅਲੀਸ਼ੇਸ਼ਨ ਨਾ ਮਿਲਟਰੀ ਕੰਨੀ, ਇਹ ਵੀ ਮਿਲਟਰੀ ਕੰਨੀ ਟ੍ਰੇਨਡ ਕੀਤਾ ਗਿਆ।
ਹਾਂਜੀ।
ਅਲੀਸ਼ੇਸ਼ਨ ਤੁਸੀਂ ਜਿਨ੍ਹਾਂ ਨੇ ਰੱਖਿਆ ਉਹਨਾਂ ਨੂੰ ਪਤਾ ਵੀ ਇਹ ਕੰਧਾਂ ਤੇ ਗੇੜੇ ਦਿੰਦੇ ਆ ਰਾਤ ਨੂੰ, ਤੇ ਵੀ ਬੰਦਾ ਤਾਂ ਫੜਕਣ ਵਾਲੀ ਕੋਈ ਗੱਲ
ਹਾਂਜੀ। ਬਿਲ ਹਾਂਜੀ।
ਹੋਏਗੀ ਨਹੀਂ ਕਦੇ ਵੀ ਕੋਈ ਸਿਕਿਉਰਿਟੀ ਨੂੰ ਲੈ ਕੇ ਨਾ। ਇਹ ਸਿਕਿਉਰਿਟੀ ਡੌਗ ਇੱਕ ਬਹੁਤ ਜ਼ਬਰਦਸਤ ਨੇ।
ਠੀਕ ਹੈ ਜੀ।
ਤੇ ਅਲੀਸ਼ੇਸ਼ਨ ਦਾ ਵਿੱਚ ਇਹ ਆ ਵੀ ਇਹਦੇ ਵਿੱਚ ਥੋੜਾ ਜਿਹਾ ਬਿਹੇਵੀਅਰ ਅਗਰੈਸਿਵ ਇਹਦਾ ਥੋੜਾ ਜਿਹਾ ਹੈਗਾ,
ਹਾਂਜੀ।
ਤੇ ਇਹਦੇ ਵਿੱਚ ਕੰਪੈਨੀਅਨਸ਼ਿਪ ਬਹੁਤ ਜ਼ਿਆਦਾ ਆ।
ਠੀਕ ਹੈ ਜੀ।
ਇਹਦਾ ਮਾਈਂਡ ਜਿੱਦਾਂ wolfdog ਜ਼ਿਆਦਾ ਹਾਈ ਹੋਣੇ, ਤੇ ਇਹਦੇ ਵਿੱਚ ਇਹਨੂੰ ਜ਼ਿਆਦਾ ਪਤਾ ਵੀ ਕਿੱਦਾਂ ਬਿਹੇਵ ਜ਼ਿਆਦਾ ਕਰਨਾ।
ਹਾਂਜੀ।
ਹੁਣ ਤੁਸੀਂ ਬੈਠੇ ਹੋ ਇੱਥੇ ਆਪਣੇ ਕੋਲੇ ਬੈਠਾ, ਜਾਂ ਤੁਸੀਂ ਦੇਖਿਆ ਵੀ ਇਹਨੂੰ ਇਹਨੂੰ ਜਦ ਤੱਕ ਇਹਨੂੰ ਆਪਾਂ ਇਸ਼ਾਰਾ ਨਹੀਂ ਦਿੰਦੇ, ਕਮਾਂਡ ਨਹੀਂ ਦਿੰਦੇ, ਤਾਂ ਇਹਨੇ ਇਹਦੇ ਲਈ ਸਾ ਕੋਈ ਆਈ ਜਾਵੇ, ਹਾਂ, ਉਹਨਾਂ ਟਾਈਮ ਫਰੈਂਡਲੀ ਆ।
ਠੀਕ ਹੈ ਜੀ। ਕੋਈ ਕਮਾ ਕਮਾਂਡ ਨਹੀਂ ਦਿੰਦੇ। ਹਾਂ, ਕੋਈ ਆਈ ਜਾਵੇ ਉਦੋਂ ਉਹਨਾਂ ਚਿਰ ਫਰੈਂਡਲੀ ਹੈ ਜੀ ਇਹ। ਹਾਂਜੀ।
ਰਾਤ ਨੂੰ ਇਹਨੂੰ ਪਤਾ ਵੀ ਮੈਂ ਜੌਬ ਕਰਨੀ ਆ, ਤੇ ਫਿਰ ਰਾਤ ਨੂੰ ਆਪਣੀ ਜੌਬ ਦਾ ਵੀ ਫਿਰ ਪੂਰਾ ਪਾਬੰਦ ਆ ਇਹ।
ਠੀਕ ਹੈ ਜੀ। ਠੀਕ ਹੈ, ਦਿਨੇ ਤਾਂ ਇਹਨੂੰ ਪਤਾ ਵੀ ਆਉਂਦੇ ਜਾਂਦੇ ਰਹਿੰਦੇ ਆ, ਮਿਲਣ ਗਲਣ ਸਾਰਾ।
ਆਉਂਦੇ ਜਾਂਦੇ, ਕੋਈ ਕੋਈ ਇਸ਼ੂ ਨਹੀਂ, ਕੋਈ ਬੰਨਾਈ ਨਹੀਂ ਇਹਨੂੰ ਦੇਣ ਦੀ ਲੋੜ, ਕੋਈ ਇਹਨੂੰ ਸਪੈਸ਼ਲ ਤੁਹਾਨੂੰ ਵਾਕ ਤੇ ਲੈ ਕੇ ਜਾਣ ਦੀ ਲੋੜ ਨਹੀਂ ਪੈਂਦੀ।
ਹਾਂਜੀ। ਹਾਂਜੀ।
ਇਹਨੂੰ ਪਤਾ ਵੀ ਇਹਨੇ ਆਪਣੀ ਜੋ ਕਿਰਿਆ ਆ ਆਪਣੇ ਆਪ ਜਾ ਕੇ ਕਰ ਲੈਣੀ ਹੈ।
ਪਰ ਇੱਕ ਚੀਜ਼ ਹੋਰ ਵੀ ਹੈ ਗੁਰਵੀਰ ਬਾਈ, ਚਾਹੇ ਫਰੈਂਡਲੀ ਤੌਰ ਤੇ ਨਿਗਾਹ ਵੈਸੇ ਬਿੜਕ ਸਾਰੀ ਰੱਖਦਾ। ਇੱਕ ਚੀਜ਼ ਮੈਂ ਨੋਟ ਕੀਤੀ ਸੀ, ਜਦੋਂ ਆਪਾਂ ਕੋਠੀ ਦੇ ਅੰਦਰ ਐਂਟਰ ਹੋਏ ਆ ਜੀ, ਤੁਸੀਂ ਪਹਿਲਾਂ ਗਏ ਹੋ, ਇਹ ਸਾਨੂੰ ਦੇਖਣ ਦਾ ਮਾਰਾ ਪਹਿਲਾਂ ਇੱਥੇ ਗੇਟ 'ਚ ਖੜ ਗਿਆ।
ਹਾਂਜੀ
ਜਦੋਂ ਅਸੀਂ ਤੁਹਾਡੇ ਨਾਲ ਉਸ ਤੋਂ ਬਾਅਦ ਐਂਟਰ ਹੋਏ ਆ, ਫਿਰ ਸਾਡੇ ਨਾਲ ਅੰਦਰ ਗਿਆ ਇਹ।
ਹਾਂਜੀ, ਉਹ ਫਿਰ ਉਹੀ ਹੈ ਨਾ ਵੀ ਬੰਦੇ ਕੋਈ ਚੀਜ਼ ਵਗੈਰਾ ਤਾਂ ਨਹੀਂ ਕੁਛ ਕੋਈ ਚੱਕ ਰਿਹਾ, ਫਿਰ ਇਹਨੇ ਉੱਥੇ ਆਪਣਾ ਦੱਸ ਦੇਣਾ ਆ।
ਉਹ ਚੀਜ਼ ਸਾਰੀਆਂ ਕੈਚ ਕਰ। ਹਾਂ, ਬਿਲਕੁਲ। ਹਾਂਜੀ।
ਤੇ ਇਹਨੇ ਜਿੱਦਾਂ ਹੁਣ ਗੇਟ ਤੇ ਵੀ ਕੋਈ ਆ ਗਿਆ, ਇਹ ਇਹਦੇ 'ਚ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਚੰਗੀ ਲੱਗਦੀ ਆ।
ਹਾਂਜੀ।
ਇਹਨੇ ਇੱਕ ਵਾਰੀ ਭੌਂਕ ਕੇ ਤੁਹਾਨੂੰ, ਤੁਸੀਂ ਉੱਠ ਕੇ ਆ ਕੇ ਦੇਖ ਲਿਆ ਵੀ ਕੋਈ ਬਾਹਰ ਖੜਾ ਆ, ਤੇ ਇਹਨੇ ਭੌਂਕਣਾ ਬੰਦ ਕਰ ਦੇਣਾ।
ਹਾਂਜੀ। ਹਾਂਜੀ। ਅੱਛਾ ਜੀ।
ਉਦੋਂ ਬਾਅਦ ਭੌਂਕੇਗਾ ਨਹੀਂ ਇਹ।
ਬਿਲਕੁਲ ਜੀ, ਵੀ ਹੁਣ ਇਹਨਾਂ ਨੇ ਦੇਖਣਾ ਜੋ ਕੁਛ।
ਇਹਨੇ ਵੀ ਹੁਣ ਇਹ ਤੋਂ ਬਾਅਦ ਇਹਦੀ ਜੋ ਮੈਨੂੰ ਇਸ਼ਾਰਾ ਹੋਏਗਾ ਉਹਤੇ ਤੇ ਮੈਂ ਕੰਮ ਕਰਨਾ।
ਹਾਂ, ਬਿਲਕੁਲ ਜੀ।
ਤੇ ਨਹੀਂ ਵਿੱਚ ਕੁੱਤੇ ਹੁੰਦੇ ਆ ਵੀ ਉਹਨਾਂ ਨੂੰ ਮਨਾ ਕਰਨਾ ਪੈਂਦਾ ਵੀ ਜਾਂ ਪਰੇ ਕਰਨਾ ਪੈਂਦਾ, ਸਿਰ ਦੁਖਣ ਲਾ ਦਿੰਦੇ ਆ, ਕਹਿ ਲਓ ਵੀ ਭੌਂਕ ਭੌਂਕ ਨਾ, ਉਹ ਚੀਜ਼ ਨਹੀਂ ਹੈ।
ਹਾਂਜੀ। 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 ਉਹ ਫਿਰ ਕਈ ਵਾਰ ਕੋਈ ਜਦੋਂ ਬਾਹਰੋਂ ਪਰਸਨ ਆਉਂਦਾ ਜੀ, ਉਹਨੂੰ ਦੇਖ ਕੇ ਔਡ ਜਿਹਾ ਫੀਲ ਹੁੰਦਾ ਜੀ, ਹਨਾ ਜੀ।
ਹਾਂਜੀ ਹਾਂਜੀ, ਇਹ ਅਲਸੇਸ਼ਨ ਲਈ ਵੀ ਇਹ ਬੈਸਟ ਆ। ਹਸਕੀ ਵੀ ਤੁਸੀਂ ਇਹਦੇ ਹਸਕੀ ਦੇ ਵਿੱਚ ਜਿੱਦਾਂ ਭੌਂਕ ਘੱਟ ਆ, ਉਹਦੀ ਹਾਈਟ ਘੱਟ ਆ, ਜੇ ਤੁਸੀਂ ਉਹਦੀ ਹਾਈਟ ਜਾਂ ਉਹਦੀ ਜਿੱਦਾਂ ਵੁਲੀ ਕੋਟ ਜ਼ਿਆਦਾ ਆ, ਉਹਨੂੰ ਥੋੜ੍ਹਾ ਜਿਹਾ ਤੁਸੀਂ ਇਸ ਆਪਣੇ ਵੈਦਰ ਦੇ ਸਮਕੂਲ ਬਣਾਉਣਾ ਚਾਹੁੰਦੇ ਹੋ, ਪਰ ਉਹਦੇ ਲਈ ਵੀ ਬੈਟਰ ਆ ਇਹ।
ਹਾਂਜੀ। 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 ਠੀਕ ਹੈ ਜੀ।
ਹਸਕੀ ਲਈ ਵੀ ਤੁਸੀਂ ਹਸਕੀ ਦਾ ਜਿੱਦਾਂ ਕੰਨ ਵਗੈਰਾ ਛੋਟਾ ਆ, ਅੱਖਾਂ ਵੁਲਫ ਦੀਆਂ ਉਹਦੀਆਂ, ਤੁਸੀਂ ਲੁੱਕ ਜ਼ਿਆਦਾ ਵੁਲਫ ਵਾਲੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਹਸਕੀ ਤੋਂ ਵੀ ਮੇਟ ਕਰਾ ਸਕਦੇ ਹੋ ਇਹਨੂੰ ਹਸਕੀ ਨਾਲ।
ਹਾਂਜੀ। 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 ਠੀਕ ਹੈ ਜੀ, ਤਾਂ ਉੱਥੇ ਆਪਾਂ ਨੂੰ ਪਤਾ ਵੀ ਇਹ ਰਿਜ਼ਲਟ ਬੈਸਟ ਹੀ ਆਉਣਾ ਜੀ, ਬਰੀਡ ਦੇ ਉੱਤੇ ਚੰਗਾ ਕੰਮ ਕਰੂਗਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਬਾਈ ਗੁਰਵੀਰ ਜੀ, ਇਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀ ਕੀ ਫਿਊਚਰ ਪਲੈਨਿੰਗ ਹੈ, ਇਹਨੂੰ ਨਾਲ ਲੈ ਕੇ ਚੱਲੇ ਹੋ ਜੀ, ਵੀ ਆਪਣੇ stud service ਦੇਣੀ ਆ ਜਾਂ ਕੀ ਕਨਸੈਪਟ ਤੁਸੀਂ ਰੱਖਿਆ ਹੋਇਆ, ਜਾਂ ਆਪਣੇ ਆਪ ਦੀਆਂ ਲਿਆ ਕੇ ਕੁੱਤੀਆਂ ਮੇਟ ਕਰਾ ਕੇ ਅੱਗੇ?
ਨਹੀਂ, ਮੇਰਾ ਬਹੁਤਾ ਜੀ ਮੈਂ ਕੋਈ ਕਮਰਸ਼ੀਅਲ ਨਹੀਂ ਹੈਗਾ, ਮੈਂ ਇੱਕ ਸ਼ੌਂਕ ਨੂੰ ਹੀ ਜਾਨਵਰ ਰੱਖੇ ਆ।
ਠੀਕ ਹੈ ਜੀ। ਹਾਂਜੀ।
ਕਮਰਸ਼ੀਅਲ ਮੇਰਾ ਬਿਲਕੁਲ ਸ਼ੁਰੂ ਤੋਂ ਹੀ ਕਦੇ ਵੀ ਨਾ ਘੋੜੀਆਂ ਦੇ ਵਿੱਚ ਨਾ ਕੁੱਤਿਆਂ ਦੇ ਵਿੱਚ ਕਮਰਸ਼ੀਅਲ ਕੰਮ ਨਹੀਂ ਆਪਣਾ ਹੈ।
ਹਾਂਜੀ।
ਤੇ ਪਰ ਹਾਂਜੀ, ਇੱਕ ਬਣਦਾ ਜ਼ਰੂਰ ਹੱਕ ਜ਼ਰੂਰ ਲੈ ਲਈਦਾ ਆ।
ਹਾਂਜੀ।
ਜਿੱਦਾਂ ਹੁਣ ਬੱਚੇ ਦਿੱਤੇ ਆ ਤੇ ਆਪਾਂ ਇੰਨੀ ਮਿਹਨਤ ਨਾਲ ਲੈ ਕੇ ਆਏ ਆ, ਆਪਣਾ ਵੀ ਚਲੋ ਖਰਚਾ ਹੋਇਆ, ਉਸ ਤਹਿਤ ਆਪਾਂ ਕਿਤੇ ਨਾ ਕਿਤੇ ਸ਼ੌਂਕ ਦੇ ਨਾਲ ਜੇ ਆਪਣਾ ਉਹ ਖਰਚਾ ਪੂਰਾ ਹੋਈ ਜਾ ਰਿਹਾ ਤਾਂ ਤੁਹਾਡਾ ਸ਼ੌਂਕ ਜਾਰੀ ਰਹਿੰਦਾ ਆ।
ਹਾਂਜੀ। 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 ਬਿਲਕੁਲ ਜੀ।
ਤੇ ਜੇ ਇਹ ਸ਼ੌਂਕ ਤੁਹਾਡੀ ਜੇਬ ਖਾਣ ਲੱਗ ਜਾਵੇ, ਫਿਰ ਉਹ ਸ਼ੌਂਕ ਸ਼ੌਂਕ ਨਹੀਂ ਰਹਿ ਜਾਂਦਾ, ਉਹ ਐਬ ਬਣ ਜਾਂਦਾ।
ਬਿਲਕੁਲ ਜੀ। ਤੇ ਜੇ ਕੋਈ ਭਰਾ ਚਾਹੇ ਤਾਂ ਸਟੱਡ ਸਰਵਿਸ ਲੈ ਸਕਦਾ ਜੀ ਵੀ?
ਬਰੀਡਿੰਗ, ਹਾਂਜੀ, ਬਰੀਡਿੰਗ ਜੇ ਕੋਈ ਕੋਈ ਅੱਛੀ ਕੋਈ ਫੀਮੇਲ ਹੋਵੇ ਤੇ ਹਾਂਜੀ ਫਿਰ ਕੰਟੈਕਟ ਕਰ ਸਕਦਾ।
ਹਾਂਜੀ।
ਹਾਂਜੀ, ਤੇ ਫੀਸ ਇਹਦੀ ਜਿੱਦਾਂ ਆਪਾਂ ਬਾਜੀ ਵੀ ਰੱਖੀ ਆ ਹੁਣ, ਜਿੱਦਾਂ ਜਰਮਨ ਸ਼ੈਪਰਡ ਵਗੈਰਾ ਦੀ ਲੱਖ ਰੁਪਇਆ ਚੱਲੀ ਜਾਂਦੀ ਆ, ਤੇ ਇਹ ਫਿਰ ਆਪਾਂ ਹੁਣ ਬਾਹਰੋਂ ਵੀ ਲੈ ਕੇ ਆਏ ਆ, ਤੇ ਆਪਾਂ ਤਾਂ ਵੀ ਚਲੋ ਭਰਾ ਵੱਧ ਤੋਂ ਵੱਧ ਫਾਇਦਾ ਲੈ ਲੈਣ ਤੇ ਆਪਾਂ ਵੀ ਇਹਦੀ ਲੱਖ ਰੁਪਇਆ ਹੀ ਰੱਖੀ ਆ।
ਹਾਂਜੀ। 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 ਠੀਕ ਹੈ ਜੀ।
ਹਾਂਜੀ, ਉਨੀ ਹੀ ਰੱਖੀ ਆ।
ਫਿਰ ਵੀ ਉਨੀ ਫੀਸ ਹੀ ਰੱਖੀ ਹੈ ਜੀ, ਚਲੋ ਵੀ ਭਰਾ ਕੋਈ ਲਾਹਾ ਲੈ ਲੈਣ ਜੀ।
ਹਾਂਜੀ, ਕੋਈ ਹਾਂਜੀ ਕੋਈ ਕਿਸੇ ਨੇ ਆਪਣਾ ਕੁਛ ਕਰਨਾ ਚਾਹੁੰਦਾ, ਕੁਛ ਨਵਾਂ ਵੱਖਰਾ, ਜਾਂ ਕਿਸੇ ਨੂੰ ਸ਼ੌਂਕ ਹੈ ਇਹਦਾ, ਤੇ ਉਹ ਲੈ ਸਕਦਾ।
ਹਾਂਜੀ।
ਹਾਂਜੀ, ਬੱਚੇ ਵੀ ਵੈਸੇ ਇਹਦੇ ਮੈਂ ਅ, ਇਸੇ ਪ੍ਰਾਈਸ ਨੂੰ ਹੀ ਦਿੱਤੇ ਆ ਮੈਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਸੇ ਪ੍ਰਾਈਸ ਨੂੰ ਹੀ ਬੱਚੇ ਗਏ ਆ।
ਠੀਕ ਹੈ ਜੀ।
ਤੇ ਬਾਕੀ ਜਿਵੇਂ ਆਪਣੇ ਘਰ ਦੇ ਵਿੱਚ ਵੀ ਇੱਕ ਦੋ ਫੀਮੇਲ ਰੱਖੀਆਂ ਹੋਈਆਂ ਨੇ ਜੀ, ਜਿਵੇਂ ਤੁਸੀਂ ਦੱਸਿਆ ਪਹਿਲਾਂ, ਉਹਨਾਂ ਤੋਂ ਬਰੀਡ ਕਰਾ ਕੇ।
ਹਾਂਜੀ, ਉਹ ਇਹਦੀਆਂ ਜਿੱਦਾਂ ਇਹਦੀਆਂ ਬੱਚੀਆਂ, ਹਾਂਜੀ, ਇੱਕ ਅੰਡਰ ਈਅਰ ਦੇ ਆ, ਇੱਕ ਬੱਚੀ ਜਿੱਦਾਂ ਰੀਸੈਂਟ ਆਈ ਆ ਤੇ ਉਹ ਬੱਚੀ ਜਿੱਦਾਂ ਮੇਰਾ ਭਰਾ ਆ ਤੇ ਉਹਦੀ ਰੱਖੀ ਹੋਈ ਆ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਜਿਹੜੀ ਆਪਾਂ ਛੋਟੀ ਬੱਚੀ ਦੇਖੀ ਹੈ, ਇਹ ਕਿੰਨੇ ਕੁ ਟਾਈਮ ਦੀ ਹੋ ਗਈ ਜੀ?
ਇਹ ਹੋ ਗਈ ਜੀ ਅ, ਡੇਢ ਪੌਣੇ ਦੋ ਮਹੀਨੇ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਚੰਗਾ ਰਿਜ਼ਲਟ ਪ੍ਰੋਡਿਊਸ ਕੀਤਾ ਜੀ ਹਨਾ ਜਿਵੇਂ।
ਰਿਜ਼ਲਟ ਤਾਂ ਜੀ ਮੈਂ ਕਹਿੰਦਾ ਬਾਕਮਾਲ, ਜਿਹੜੇ ਅਲਸੇਸ਼ਨ ਵਾਲੇ ਆ ਸਾਰੇ ਬੰਦੇ ਫੈਨ ਹੋ ਗਏ ਆ, ਸਾਰੇ ਬਹੁਤ ਖੁਸ਼ ਆ, ਬਹੁਤ ਜ਼ਿਆਦਾ ਐਪਰੀਸ਼ੀਏਸ਼ਨ ਮਿਲੀ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਅ, ਇੱਕ ਮਨ ਦੇ ਵਿੱਚ ਪਹਿਲਾਂ ਡਰ ਸੀਗਾ ਵੀ ਜਿਸ ਦਾ ਮੈਂ ਲੈ ਕੇ ਆਇਆ ਸੀਗਾ ਜਾਂ ਜਦੋਂ ਲਿਆਉਣ ਦਾ ਸੀਗਾ, ਪਰ ਮੇਰੇ ਮਨ ਦੇ ਵਿੱਚ ਕਿਤੇ ਨਾ ਕਿਤੇ ਮੈਨੂੰ ਹੌਸਲਾ ਸੀਗਾ ਵੀ ਜੋ ਮੈਂ ਕਰ ਰਿਹਾ, ਮੈਂ ਚਾਰ ਪੰਜ ਸਾਲ ਪਹਿਲਾਂ ਉਹਦੇ ਤੇ ਪਲਾਨ ਕੀਤਾ ਉਸ ਚੀਜ਼ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਹ ਤੁਹਾਡੇ ਦਿਮਾਗ ਦਾ, ਮੈਂ ਤੁਹਾਨੂੰ ਉਹੀ ਗੱਲ ਦੱਸੀ ਪਹਿਲਾਂ, ਤੁਹਾਨੂੰ ਦਿਮਾਗ 'ਚ ਪੈਦਾ ਕਰਨੀ ਪੈਂਦੀ ਹੈ ਚੀਜ਼, ਉਸ ਤੋਂ ਬਾਅਦ ਹੀ ਫਿਰ ਤੁਹਾਨੂੰ ਉਹਨੂੰ ਗਰਾਊਂਡ ਦੇ ਉੱਤੇ ਤੁਹਾਨੂੰ ਟਰਾਈ ਕਰਨਾ ਚਾਹੀਦਾ।
ਹਾਂਜੀ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਮੈਨੂੰ ਕਿਤੇ ਨਾ ਕਿਤੇ ਇੱਕ ਹੌਸਲਾ ਸੀਗਾ, ਉਸ ਹੌਸਲੇ ਅਸੀਂ ਚਲੋ ਇਹਨੇ ਰਿਜ਼ਲਟ ਜਿੰਨੀ ਉਮੀਦ ਸੀ ਉਹਦੇ ਤੋਂ ਮੈਨੂੰ ਡਬਲ ਹੀ ਮਿਲਿਆ।
ਹਾਂਜੀ। ਠੀਕ ਹੈ ਜੀ।
ਬੱਚੇ ਬਹੁਤ ਜ਼ਿਆਦਾ ਚੰਗੇ ਦੇ ਗਏ।
ਠੀਕ ਹੈ ਜੀ। ਤੇ ਬਾਈ ਜੀ, ਜਿਵੇਂ ਤੁਸੀਂ ਚਲੋ ਇੱਕ ਆਪਾਂ ਤੁਸੀਂ ਇਹ ਮਨ ਬਣਾਇਆ ਆਪਦਾ ਵੀ ਆਪਾਂ ਇੱਕ ਵੱਖਰਾ ਕਰਨਾ ਕੁਛ, ਤੇ ਥੋੜਾ ਜਿਹਾ ਇੰਨਾ ਕੁ ਦੱਸ ਦਿਓ ਸ਼ਾਰਟ ਦੇ ਵਿੱਚ ਵੀ ਤੁਹਾਡਾ ਇਸ ਬਰੀਡ ਵਾਲੇ ਪਾਸੇ ਆਉਣ ਦਾ ਕਿਵੇਂ ਮਨ ਬਣਿਆ ਵੀ ਆਪਾਂ ਇਹ ਬਰੀਡ ਦੇ ਉੱਤੇ ਅੱਗੇ ਕੰਮ ਕਰਨਾ ਜਾਂ ਇਹਨੂੰ ਅੱਗੇ ਲੈ ਕੇ ਜਾਣਾ।
ਹਾਂਜੀ। ਬਰੀਡ ਦਾ ਜੀ ਇਹ ਆ, ਜਿੱਦਾਂ ਅਲਸੇਸ਼ਨ ਦੇ ਨਾ ਬੀਸਾ ਨਹੁੰ ਆਉਂਦਾ, ਉਹ ਜਿਹੜਾ ਨਹੁੰ ਆ ਸਾਡੇ, ਚਲੋ ਹੁਣ ਮੈਂ ਕਿਸੇ ਨੂੰ, ਹਰ ਕਿਸੇ ਦੀ ਆਪਣੀ ਥਿਊਰੀ ਆ, ਮੈਂ ਕਿਸੇ ਮੇਰਾ ਜਿਹੜਾ ਮਾਈਂਡ ਸੈਟ ਆ ਇਹ ਆ ਵੀ ਜਿਹੜਾ ਉਹ ਬੀਸਾ ਨਹੁੰ ਆ ਉਹ ਅਨਹੈਲਥੀ ਆ।
ਹਾਂਜੀ। ਅੱਛਾ ਜੀ।
ਜਿੱਦਾਂ ਆਪਣੇ ਹੁਣ ਇੱਕ ਵੱਖਰਾ ਨਹੁੰ ਨਿਕਲ ਜਾਵੇ ਸਾਈਡ ਤੋਂ ਤਾਂ ਉਹ ਇੱਕ ਖੂਬਸੂਰਤ ਨਹੀਂ ਲੱਗਦਾ, ਜਾਂ ਕਹਿ ਲਓ ਵੀ ਆਪਣੇ ਕੰਮ ਕਰਨ ਦੇ ਵਿੱਚ ਰੱਬ ਨੇ ਉਹ ਚੀਜ਼ ਉਸ ਚੀਜ਼ ਲਈ ਆਪਾਂ ਨੂੰ ਨਹੀਂ ਬਣਾਇਆ ਹੋਇਆ।
ਹਾਂਜੀ ਹਾਂਜੀ। ਹਾਂ ਉਹ ਹਾਂਜੀ।
ਪਰ ਜਦੋਂ ਆਪਾਂ ਕਦੇ ਵੀ ਇਨਬਰੀਡਿੰਗ ਕਰਦੇ ਹਾਂ ਕਿਸੇ ਵੀ ਚੀਜ਼ ਦੀ, ਤਾਂ ਉਹਦੇ ਵਿੱਚ ਇਹ ਫੋਲਟ ਆਉਂਦੇ ਆ।
ਹਾਂਜੀ। ਅੱਛਾ ਜੀ।
ਤੇ ਜਿਹੜਾ ਆਪਣੇ ਅਲਸੇਸ਼ਨ ਗੋਰੇ ਲੈ ਕੇ ਆਏ ਇੱਥੇ, ਉਹਦੇ ਜਿਹੜਾ ਇੱਥੇ ਜੀਨ ਰਹਿ ਗਿਆ ਉਹ ਕਿਤੇ ਨਾ ਕਿਤੇ ਡੀਐਨਏ ਉਹ ਉਹੀ ਚੱਲੀ ਜਾ ਰਿਹਾ ਤੇ ਉਹ ਇਨਬਰੀਡ ਹੋ ਰਿਹਾ ਸੀਗਾ ਕਿਤੇ ਨਾ ਕਿਤੇ, ਤੇ ਉਹਨੂੰ ਇੱਕ ਥੋੜਾ ਜਿਹਾ ਵੱਖਰਾ ਕਰਨ ਲਈ, ਸਪੇਸ ਦੇਣ ਲਈ, ਫਿਰ ਉਹਦੇ ਲਈ ਮੇਰਾ ਮਾਈਂਡ ਦੇ ਵਿੱਚ ਸੀ, ਮੈਂ ਅਲਸੇਸ਼ਨ ਸ਼ੁਰੂ ਤੋਂ ਰੱਖੇ ਆ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਹਾਂਜੀ।
ਮੈਂ ਮੋਸਟ ਆਲਮੋਸਟ ਸਾਰੀਆਂ ਹੀ ਬਰੀਡਾਂ ਮੈਂ ਰੱਖ ਕੇ ਦੇਖੀਆਂ, ਸਾਰੀਆਂ ਹੀ, ਡਾਬਰਮੈਨ ਲਾ ਲਓ ਤੁਸੀਂ, ਸੈਂਟ ਬਰਨਾਰਡ ਤੇ ਚਾਓ ਚਾਓ, ਆਲਮੋਸਟ ਮੈਂ ਹਰ ਬਰੀਡ ਹੀ ਰੱਖ ਕੇ ਦੇਖੀ ਆ ਤੇ ਸ਼ੌਂਕ ਨਾਲ ਰੱਖੀ ਆ, ਤੇ ਪਰ ਮੈਨੂੰ ਜ਼ਿਆਦਾ ਪ੍ਰਭਾਵਿਤ ਅਲਸੇਸ਼ਨ ਨਹੀਂ ਕੀਤਾ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਲਸੇਸ਼ਨ ਦੇ ਵਿੱਚ ਸਿਕਿਉਰਿਟੀ ਦੇ ਤੱਤ ਬਹੁਤ ਜ਼ਿਆਦਾ ਹਾਈ ਨੇ, ਮਾਲਕ ਦਾ ਵਫਾਦਾਰ ਬਹੁਤ ਆ।
ਹਾਂਜੀ।
ਤੁਸੀਂ ਰਾਤ ਬੰਨੇ ਖੇਤ ਵਗੈਰਾ ਜਾਣਾ ਆ ਤੇ ਤੁਹਾਨੂੰ ਇੱਕ ਪੂਰੇ ਬੰਦੇ ਵਾਲਾ ਸਾਥ ਦਿੰਦਾ ਤੁਹਾਡਾ, ਐਨ ਬੇਫਿਕਰੀ ਵਾਲੀ ਗੱਲ ਆ ਵੀ ਕੋਈ ਸੱਪ ਵਗੈਰਾ ਤੁਹਾਨੂੰ ਉਹ ਉਸ ਤੋਂ ਵੀ ਬਚਾਉਂਦਾ, ਤੇ ਕੋਈ ਕੋਈ ਬੰਦਾ ਵਗੈਰਾ ਤੁਹਾਨੂੰ ਪੈ ਨਿਕਲੇ ਤੇ ਉਹਦੇ ਨਾਲ ਵੀ ਫਿਰ ਤੁਹਾਨੂੰ ਪੂਰਾ ਦੱਸਦਾ ਵੀ ਮੈਂ ਹੈਗਾ, ਤੂੰ ਬੇਫਿਕਰ ਰਹਿ, ਹੁਣ ਤੂੰ ਪਾਸੇ ਹੋ ਜਾ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਫੁੱਲੀ ਅਲਰਟ ਆ ਜੀ ਡੌਗ, ਜਿਵੇਂ ਆਪਾਂ ਕਹਿ ਸਕਦੇ ਹਾਂ।
ਹਾਂਜੀ, ਮੈਂ ਕਿਹਾ ਜੀ ਇਹਦੇ ਵਿੱਚ ਉਹਦੇ ਨਾਲੋਂ ਇਹ ਉਹਦੇ ਤੋਂ ਜ਼ਿਆਦਾ ਡੇਂਜਰਸ ਆ। ਮੈਂ ਮੈਂ ਤੁਹਾਨੂੰ ਗੱਲ ਕਹਿ ਦੇਵਾਂ, ਮੈਂ ਕੋਈ ਇਸ ਗੱਲ ਦੇ ਭੁਲੇਖੇ 'ਚ ਨਾ ਰਹਿ ਜਾਵੇ ਤੇ ਪਰ ਇਹ ਦਿਮਾਗ ਦੇ ਵਿੱਚ ਸ਼ਾਂਤੀ ਬਹੁਤ ਹੈ ਇਹਦੇ।
ਅੱਛਾ ਜੀ, ਠੀਕ ਹੈ ਜੀ। ਹਾਂਜੀ। ਅੱਛਾ ਜੀ।
ਇਹਨੂੰ ਇਹ ਪਤਾ ਵੀ ਮੈਂ ਕਿੱਥੇ ਕਰਨਾ ਤੇ ਕਿੱਥੇ ਨਹੀਂ ਕਰਨਾ, ਸਹੀ ਟਾਈਮ ਤੇ ਕਰਨਾ।
ਸਹੀ ਟਾਈਮ ਤੇ ਕਰਦਾ ਜੋ ਚੀਜ਼ ਕਰਨੀ ਹੈ ਜਿੱਥੇ ਨੂੰ ਲੱਗਦਾ।
ਸਾਲ ਇਹਨੂੰ ਚਾਹੇ ਚਾਰ ਲੱਗ ਜਾਣ, ਚਾਰਾਂ ਸਾਲਾਂ ਬਾਅਦ ਲੋੜ ਪੈ ਜੇ ਤੇ ਉਦੋਂ ਕੰਮ ਕਰੇਗਾ, ਤੇ ਚਾਰ ਸਾਲ ਦੇ ਵਿੱਚ ਆਪਣਾ ਜਲਵਾ ਨਹੀਂ ਦਿਖਾਏਗਾ।
ਬਿਲਕੁਲ। ਇੱਕ ਕਹਿੰਦੇ ਆ ਵੀ ਇਹਦੇ ਵਿੱਚ ਸਬਰ ਵੀ ਬਹੁਤ ਭਰਿਆ ਪਿਆ ਜੀ।
ਸਬਰ ਬਹੁਤ, ਸਬਰ ਬਹੁਤ ਮੇਨ ਸਬਰ ਵਾਲੀ ਸਾਰੀ ਖੇਡ ਸਬਰ ਦੀ ਆ।
ਬਿਲਕੁਲ ਜੀ ਬਾਈ। ਠੀਕ ਹੈ ਜੀ ਬਾਈ। ਤੇ ਗੁਰਵੀਰ ਜੀ ਬਾਈ, ਜਿਵੇਂ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਮੋਸਟਲੀ ਪੂਰੇ ਪੰਜਾਬ 'ਚ ਕੀ ਇੰਡੀਆ ਦੇ ਵਿੱਚ ਇੱਕ ਐਲੀਸੇਸ਼ਨ ਬਰੀਡ ਆ ਜਿਹੜੀ ਉਸ ਤਦਾਰ ਤੇ ਆ ਗਈ ਸੀ ਵੀ ਬਹੁਤ ਟਾਵੇਂ ਰਹਿ ਗਏ ਆਪਣੇ, ਹਨਾ।
ਬਹੁਤ ਟਾਵੇਂ ਰਹਿ ਗਏ ਸੀ। ਹਾਂਜੀ
ਤੇ ਤੁਸੀਂ ਵਧਾਈ ਦੇ ਪਾਤਰ ਹੋ ਜਿਹੜਾ ਇਸ ਬਰੀਡ ਨੂੰ ਤੁਸੀਂ ਅੱਗੇ ਲਿਜਾਣ ਦੇ ਵਿੱਚ ਤੇ ਸਾਂਭਣ ਦੀ ਕੋਸ਼ਿਸ਼ ਕੀਤੀ ਆ ਬਾਈ।
ਹਾਂਜੀ, ਨਹੀਂ ਧੰਨਵਾਦ ਜੀ ਤੁਹਾਡਾ। ਹਾਂਜੀ, ਭਰਾਵਾਂ ਦਾ ਸਾਥ।
ਤੇ ਕਿਉਂਕਿ ਜਿੰਨੇ ਵੀ ਭਰਾ ਇਸ ਲਾਈਨ ਦੇ ਵਿੱਚ ਆ, ਡੌਗਸ ਦੀ ਬਰੀਡਿੰਗ ਕਰਾ ਰਹੇ ਆ ਜੀ, ਉਹਨਾਂ ਨੂੰ ਤਾਂ ਇੱਕ ਪ੍ਰੋਪਰ ਕਨਸੈਪਟ ਦੀ ਸਾਰੀ ਸਮਝ ਆ ਜਾਂਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਕੋਈ ਇਹਨਾਂ ਚੀਜ਼ਾਂ ਤੋਂ ਪਾਸੇ ਆ ਬੰਦਾ, ਉਹਦੇ ਧਿਆਨ 'ਚ ਇਹ ਗੱਲਾਂ ਨਹੀਂ ਹੁੰਦੀਆਂ।
ਹਾਂਜੀ। ਅਲਸੇਸ਼ਨ ਜੀ ਮੋਸਟਲੀ ਘੋੜਿਆਂ ਵਾਲਿਆਂ ਨੇ ਹੀ ਰੱਖਿਆ।
ਹਾਂਜੀ।
ਜੇ ਤੁਸੀਂ ਦੇਖੋ ਨਾ, ਜਿੰਨੇ ਘੋੜਿਆਂ ਦੇ ਸ਼ੌਕੀਨ ਆ ਉਹਨਾਂ ਨੂੰ ਇੱਕ ਕੰਪੈਨੀਅਨ ਸਾਈਡ ਤੇ ਚਾਹੀਦਾ ਹੁੰਦਾ, ਤੇ ਉਹ ਫਿਰ ਅਲਸੇਸ਼ਨ ਪੂਰੀ ਘਾਟ ਪੂਰੀ ਕਰਦਾ।
ਹਾਂਜੀ। ਹਾਂਜੀ।
ਬਾਕੀ ਮਨੂ ਵੀਰ ਜੀ ਨੇ ਉਹਨੂੰ ਬਹੁਤ ਜ਼ਿਆਦਾ ਹੁਲਾਰਾ ਦਿੱਤਾ। ਉਹਨਾਂ ਦਾ ਜੈਕ ਸੀਗਾ, ਉਹਨਾਂ ਦੇ ਨਾਲ ਜਾਂਦਾ ਰਿਹਾ, ਉਹਨਾਂ ਦੀਆਂ ਵੀਡੀਓ 'ਚ ਬਹੁਤ ਸੋਹਣਾ ਲੱਗਦਾ ਸੀ, ਤੇ ਉਹਨੇ ਨਾਲ ਸਿਕਿਉਰਿਟੀ ਦੇ ਉਹਨਾਂ ਦੇ ਪੂਰਾ ਉਹਨੇ ਕੰਮ ਵੀ ਕੀਤਾ।
ਹਾਂਜੀ। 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 ਹਾਂਜੀ।
ਤੇ ਸਾਥ ਜਿੱਦਾਂ ਤੁਸੀਂ ਦੇਖਦੇ ਹੋ ਵੀ ਇਹ ਨਹੀਂ ਹੈਗਾ ਵੀ ਸਾਈਡ ਤੇ ਭੱਜ ਗਿਆ ਕੁੱਤਾ ਤੇ ਨਹੀਂ।
ਹਾਂਜੀ। ਅੱਜ ਵੀ ਆਪਾਂ ਦੇਖਿਆ ਸੀਗਾ ਜੀ, ਜਿਵੇਂ ਆਪਾਂ ਬਾਈ ਮੰਨੂ ਦੀਆਂ ਵੀਡੀਓ ਦੇਖਦੇ ਸੀ, ਉਸੇ ਤਰ੍ਹਾਂ ਆਪਣੇ ਫਾਰਮ ਦੇ ਉੱਤੇ ਵੀ ਜਦੋਂ ਆਪਾਂ ਘੋੜੇ ਨੂੰ ਛੱਡਿਆ ਸੀ ਤੇ ਪਿੱਛੇ ਪੂਰਾ ਰਨਿੰਗ ਵਾਕ ਕਰਵਾਉਂਦਾ ਸੀਗਾ ਜੀ।
ਹਾਂਜੀ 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 ਹਾਂਜੀ, ਪੂਰਾ ਉਵੇਂ ਨਾਲ, ਹਾਂਜੀ ਉਵੇਂ ਹੀ ਕਰਵਾਉਂਦਾ।
ਹਾਂਜੀ।
ਇਹ ਅਲਸੇਸ਼ਨ ਤੇ ਇਹ ਇਹੀ ਜਰਮਨ ਦੇ ਵਿੱਚ ਵੀ ਇਹ ਖਾਸੀਅਤ ਹੈਗੀ ਆ। ਜਰਮਨ ਜਿਹੜਾ ਜਿਹੜਾ ਮੇਨ ਜਰਮਨ ਸ਼ੈਪਰਡ ਆ, ਜਿੱਦਾਂ ਹੁਣ ਈਸਟ ਲਾਈਨ ਪੈ ਜਾਂਦੀ ਆ, ਵੈਸਟ ਲਾਈਨ ਪੈ ਜਾਂਦੀ ਆ, ਜਿਹੜੀ ਵੀ ਪਹਿਲੀ ਪੁਰਾਣੀ ਬਲੱਡ ਲਾਈਨ ਆ ਜਰਮਨ ਦੀ, ਉਹ ਉਹਦੀ ਹਿੱਪ ਅਲਸੇਸ਼ਨ ਦੀ ਤਰ੍ਹਾਂ ਹੀ ਆ ਸਿੱਧੀ।
ਹਾਂਜੀ। ਹਾਂਜੀ।
ਉਹ ਚੰਗਾ ਜਰਮਨ ਸ਼ੈਪਰਡ ਬਹੁਤ ਚੰਗਾ ਕੁੱਤਾ ਉਹ ਵੀ, ਜੇ ਕੋਈ ਭਰਾ ਸੁਣਦੇ ਆ ਉਹਨੂੰ ਰੱਖਣਾ ਚਾਹੁੰਦੇ ਆ ਤਾਂ ਉਹ ਚੰਗਾ ਕੁੱਤਾ ਜਿਹੜੇ ਰੱਖ ਰਹੇ ਆ ਉਹ ਵੀ ਵਧਾਈ ਦੇ ਪਾਤਰ ਆ, ਚੰਗਾ ਕੁੱਤਾ।
ਹਾਂਜੀ। ਹਾਂਜੀ। ਬਿਲਕੁਲ ਜੀ।
ਪਰ ਜਿਹੜੀ ਇਹਨਾਂ ਨੇ ਹਿੱਪ ਵਗੈਰਾ ਡਾਊਨ ਕੀਤੀ ਹੈ ਨਾ, ਤੇ ਡੀਫਾਰਮੈਲਿਟੀ ਜਾਨਵਰ ਦੇ ਵਿੱਚ ਪੈਦਾ ਕਰ ਦੇਣੀ, ਆਪਣੇ ਆਪਾਂ ਗੋਡੇ ਵਗੈਰਾ ਬੰਨ੍ਹ ਦਈਏ ਤੇ ਆਪਾਂ ਕਹੀਏ ਵੀ ਹੁਣ ਤੂੰ ਦੌੜ, ਤੇ ਉਹ ਚੰਗੀ ਗੱਲ ਨਹੀਂ ਨਾ ਹੈਗੀ।
ਹਾਂਜੀ। ਹਾਂਜੀ।
ਤੇ ਉਹਦੀ ਆਪਾਂ ਢੂਹੀ ਬ੍ਰੇਕ ਕਰਕੇ ਡਾਊਨ ਕਰ ਦਿੱਤਾ ਤੇ ਹਿੱਪ ਵਗੈਰਾ ਸ਼ੋਆਂ ਦੀ ਖਾਤਰ, ਸਿਰਫ ਆਪਾਂ ਆਪਣੀ ਖੁਸ਼ੀ ਨੂੰ ਲੈਣ ਦੀ ਖਾਤਰ ਬਰੀਡ ਜਾਨਵਰ ਨੂੰ ਆਪਾਂ ਤਕਲੀਫ ਦੇ ਦੇ ਰਹੇ ਹਾਂ।
ਬਿਲਕੁਲ ਜੀ। ਹਾਂਜੀ। ਜਾਂ ਉਹਨੂੰ ਇੱਕ ਵੱਖਰਾ ਦਿਸਣ ਦੀ ਗੱਲ। ਹਾਂਜੀ।
ਆਪਾਂ ਰੱਬ ਨੂੰ ਮੰਨਣ ਵਾਲੇ ਆ ਸਾਰੇ।
ਹਾਂਜੀ।
ਚੰਗਾ ਇਨਸਾਨ ਤਾਂ ਉਹੀ ਹੈ ਨਾ ਜਿਹੜਾ ਜਾਨਵਰ ਦਾ ਵੀ ਦਰਦ ਸਮਝੇ।
ਬਿਲਕੁਲ ਜੀ।
ਬਰੀਡਰ ਇੱਕ ਉਹੀ ਹੈ ਜਿਹੜਾ ਇੱਕ ਹੈਲਥੀ ਜਾਨਵਰ ਪੈਦਾ ਕਰੇ, ਹੈਲਥ ਫਿਜ਼ੀ।
ਹਾਂ, ਫਿਜ਼ੀਕਲੀ ਕੋਈ ਉਹਦੇ ਨਾਲ ਛੇੜਛਾੜ ਉੱਦਾਂ ਦੀ ਜਿਹਦੇ ਨਾਲ ਕੋਈ ਪ੍ਰੋਬਲਮ ਆਵੇ ਉਹ ਨਹੀਂ।
ਹੁਣ ਪੱਗ ਦੇਖੋ, ਪੱਗ ਪ੍ਰੋਡਿਊਸ ਕੀਤਾ, ਉਹਦਾ ਨੱਕ ਦੇਖੋ ਵਿਚਾਰੇ ਦਾ ਬਿਲਕੁਲ ਅੰਦਰ, ਨਾ ਤਾਂ ਉਹ ਚੱਜ ਨਾਲ ਕੋਈ ਗੱਲ ਚਿਊ ਕਰ ਸਕਦਾ।
ਹਾਂਜੀ।
ਜਦੋਂ ਬਰੀਡ ਵੀ ਕਰਦਾ ਤਾਂ ਜਿੱਦਾਂ ਉਹਨੇ ਆਪਣਾ ਬੱਚਾ ਕਲੀਨ ਕਰਨਾ, ਉਹਨੂੰ ਆਪਣਾ ਬੱਚਾ ਕਲੀਨ ਕਰਨ ਦੇ ਵਿੱਚ ਵੀ ਫੀਮੇਲ ਨੂੰ ਬਹੁਤ ਦਿੱਕਤ ਆ ਰਹੀ ਆ।
ਹਾਂਜੀ।
ਉਹਨੂੰ ਸਾਹ ਲੈਣ ਦੇ ਵਿੱਚ ਉਹਦੇ ਨੱਕ ਰਾਹੀਂ ਪਰ ਲੋਕੀ ਉਹਨੂੰ ਖਰੀਦ ਰਹੇ ਨੇ ਤੇ ਬਰੀਡਰਾਂ ਨੂੰ, ਉਹਨਾਂ ਨੂੰ ਤਾਂ ਪੈਸਾ ਚਾਹੀਦਾ, ਉਹਨਾਂ ਨੇ ਬਰੀਡ ਕਰਨਾ ਆ।
ਸਾਹ ਲੈਣ ਦੇ ਵਿੱਚ। ਹਾਂਜੀ
ਪਰ ਇਹ ਇੱਕ ਬਰੀਡਰ ਨੂੰ ਜਾਂ ਇੱਕ ਲੈਣ ਵਾਲੇ ਨੂੰ ਸੋਚਣਾ ਚਾਹੀਦਾ ਵੀ ਮੈਂ ਇਸ ਚੀਜ਼ ਨੂੰ ਲੈ ਕੇ ਪ੍ਰਮੋਟ ਨਾ ਕਰਾਂ।
ਹਾਂਜੀ, ਉਹਦਾ ਕੋਈ ਇੱਕ ਲੈਵਲ ਤਾਂ ਸੈੱਟ ਹੋਣਾ ਚਾਹੀਦਾ ਛੇੜਛਾੜ ਦਾ, ਜੇ ਕੁਝ ਆਪਾਂ ਨਵਾਂ ਵੀ ਕਰਨਾ ਚਾਹੁੰਦੇ ਆ ਵੀ ਜਿਹਦੇ ਨਾਲ ਉਹ ਪ੍ਰਭਾਵਿਤ ਨਾ ਹੋਵੇ ਕੋਈ ਫਿਜ਼ੀਕਲ ਤੌਰ।
ਇੱਕ ਸੈ ਐਗਜ਼ੈਕਟਲੀ, ਹਾਂਜੀ, ਐਗਜ਼ੈਕਟਲੀ। ਜਿੱਦਾਂ ਹੁਣ ਅਰੇਬੀਅਨ ਘੋੜਾ ਸੀ, ਉਹ ਵੀ ਉਹਨਾਂ ਨੇ ਖਰਾਬ ਕਰ ਦਿੱਤਾ। ਉਹਦਾ ਨੱਕ ਪਹਿਲਾਂ ਇੰਨਾ ਜ਼ਿਆਦਾ ਡਿਸ਼ਵਾਸ਼ ਨਹੀਂ ਸੀਗਾ ਜਿੰਨਾ ਉਹਨੂੰ ਜ਼ਿਆਦਾ ਬਰੀਡ ਇਨ ਬਰੀਡ ਕਰਕੇ ਹੁਣ ਉਹਨੂੰ ਵੀ ਸਾਹ ਦੀ ਦਿੱਕਤ ਆ ਰਹੀ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਸੋ ਕਿਸੇ ਵੀ ਆਪਾਂ ਆਪਣੀਆਂ ਅੱਖਾਂ ਨੂੰ ਸੋਹਣਾ ਲੱਗਣ ਦੀ ਖਾਤਰ ਕਿਸੇ ਜਾਨਵਰ ਨੂੰ ਤਕਲੀਫ ਦੇ ਰਹੇ ਹਾਂ, ਮੈਂ ਉਸ ਚੀਜ਼ ਦੇ ਹੱਕ ਦੇ ਵਿੱਚ ਨਹੀਂ ਹੈਗਾ।
ਠੀਕ ਹੈ ਜੀ ਬਾਈ। ਤੇ ਜਿਵੇਂ ਬਾਈ ਜੀ ਨੇ ਦੱਸਿਆ ਦੋਸਤੋ ਵੀ wolfdog ਜਿਹੜਾ ਇਹਨਾਂ ਨੇ ਲਿਆਂਦਾ ਇਸ ਵਕਤ, ਵਧਾਈ ਦੇ ਪਾਤਰ ਨੇ ਬਾਈ ਗੁਰਵੀਰ ਜੀ। ਤੇ stud service ਜੇ ਕੋਈ ਭਰਾ ਲੈਣਾ ਚਾਹੁੰਦਾ, ਇਹਦੀ ਲੱਖ ਰੁਪਈਆ ਜਿਹੜੀ ਚੰਗੇ ਇੱਕ ਜਰਮਨ ਸ਼ੈਫਰਡ ਡੌਗ ਦੀ ਰੱਖੀ ਗਈ ਆ, ਆਪਣੇ ਆਮ ਰੂਟੀਨ ਦੇ ਵਿੱਚ ਚੱਲਦੀ ਆ, ਓਨੀ ਹੀ ਫੀਸ ਬਾਈ ਜੀ ਨੇ ਇਹਦੀ ਰੱਖੀ ਆ। ਸੋ ਇੱਕ ਵੱਖਰੇ ਕਨਸੈਪਟ ਨੂੰ ਲੈ ਕੇ ਬਾਈ ਗੁਰਵੀਰ ਜੀ ਚੱਲੇ ਆ। ਜੇ ਕੋਈ ਭਰਾ ਸਰਵਿਸ ਲੈਣਾ ਚਾਹੁੰਦਾ ਤਾਂ ਆਪਾਂ ਬਾਈ ਜੀ ਦਾ ਜਿਹੜਾ ਕੰਟੈਕਟ ਨੰਬਰ ਆ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਿਆਂਗੇ। ਤੇ ਇੱਕ ਆਪਾਂ ਹੁਣ ਸੈਕਿੰਡ ਪਾਰਟ ਬਾਰੇ ਗੱਲਬਾਤ ਕਰਦੇ ਆਂ, ਜਿਹੜਾ ਇੱਕ ਕਨਸੈਪਟ ਇਹਨਾਂ ਨੇ ਘੋੜਿਆਂ ਦੇ ਵਿੱਚ ਵੱਖਰਾ ਲੈ ਕੇ ਚੱਲੇ ਵੇ ਆ। ਸੋ ਕਿਸੇ ਵੀ ਭਰਾ ਨੇ ਜਿਹੜੀ ਵੀ ਕੋਈ ਗੱਲਬਾਤ ਕਰਨੀ ਆ ਬਾਈ ਜੀ ਨੂੰ ਕਾਲ ਕਰ ਲਿਓ, ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਸੈਕਿੰਡ ਪਾਰਟ ਦੇ ਵਿੱਚ ਇਹਨਾਂ ਦੇ ਘੋੜਿਆਂ ਬਾਰੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ।